ਦੁਸਾਂਝ ਰੋਡ ਤੇ ਹੈ ਜੀ।
ਅੱਛਾ ਜੀ।
ਪੱਕਾ ਦੁਸਾਂਝ ਰੋਡ। ਬਾਕੀ ਗੂਗਲ ਮੈਪ ਤੇ ਆਪਣੀ ਲੋਕੇਸ਼ਨ ਹੈਗੀ ਹੈ GS turbo.
MOGA.
ਜੇ ਕਿਸੇ ਵੀਰ ਨੇ ਆਉਣਾ ਤਾਂ ਮਤਲਬ GS turbo ਤੇ।
ਚਲੋ, ਜੋ ਆਪਾਂ ਮੋਗੇ ਆਏ ਸੀਗੇ, ਸੋ ਆਪਾਂ ਉਸ ਜੋ ਫੋਰ ਟਰੈਕਟਰ ਆਪਾਂ ਐਮਪੀ ਤੋਂ ਤਿਆਰ ਕਰ ਰਹੇ ਆ, ਸੋ ਉਸ ਟਰੈਕਟਰ ਦੇ ਆਪਾਂ ਨਟ ਬੋਲਟ ਰਿਟੇਲ ਕਰਾਉਣੇ ਆ। ਤੇ ਬਾਕੀ ਇਹ ਮੋਗੇ ਆਉਣ ਕਰਕੇ ਫਾਟਕ ਲੱਗ ਗਿਆ ਸੀ ਆਪਾਂ ਨੂੰ। ਆ ਦੇਖੋ, ਫਾਟਕ ਲੱਗਿਆ ਵਾ, ਟ੍ਰੇਨ ਦਾ ਅਲਾਰਮ ਵੀ ਤੁਹਾਨੂੰ ਸੁਣ ਰਿਹਾ ਹੈਗਾ। ਤੇ ਫਾਟਕ ਲੱਗਣ ਹੋਣ ਕਾਰਨ ਕਰਕੇ ਆਪਾਂ ਖੜੇ ਆ ਇੱਥੇ। ਚਲੋ ਬਾਕੀ ਚੱਲਦੇ ਆ ਇਸ ਤੋਂ ਬਾਅਦ ਆਪਾਂ।
ਹੁਣ ਆ ਜਾਊਗਾ ਮੂਹਰੇ, ਹੁਣ ਆਊਗਾ ਮੂਹਰੇ, ਹਨਾ ਵੀ।
ਲਓ ਜੀ, ਟੱਪ ਗਈ ਆਪਣੀ ਟ੍ਰੇਨ ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਡੀ ਨੂੰ ਸਟਾਰਟ। ਤੇ ਗੱਡੀ ਸਟਾਰਟ ਕਰਨ ਤੋਂ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ। ਸੋ ਉਸ ਟਰੈਕਟਰ ਦਾ ਆਪਾਂ ਟਰਬੋ ਲੈਣ ਲਈ GS turbo ਤੇ ਪਹੁੰਚੇ ਸੀਗੇ। ਤੇ ਚਲੋ ਮੈਂ ਆਖਿਆ ਇੱਕ ਹਾਲੈਂਡ ਟਰੈਕਟਰ ਇਹ ਚੈਕਿੰਗ ਕਰ ਰਹੇ ਸੀ, ਚਲੋ ਮੈਂ ਆਖਿਆ ਟਰਾਈ ਲੈ ਗਏ, ਨਾਲੇ ਆਪਣੇ YouTube channel ਤੇ ਵੀਡੀਓ ਪਾ ਦਈਏ। ਤੇ ਆਓ ਭਰਾ ਨਾਲ ਕਰਾਉਣੇ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਕਿਹੜੀ ਜਗ੍ਹਾ ਤੋਂ ਇੱਥੇ ਰਹਿੰਦੇ ਹੋ, ਕਿਹੜੀ ਜਗ੍ਹਾ ਆਪਾਂ ਜਿੱਥੇ ਤੁਸੀਂ ਕੰਮ ਕਰਦੇ ਹੋ?
ਆਪਣੀ ਦੁਸਾਂਝ ਰੋਡ ਤੇ ਹੈ ਜੀ।
ਅੱਛਾ ਜੀ।
ਪੱਕਾ ਦੁਸਾਂਝ ਰੋਡ। ਬਾਕੀ ਗੂਗਲ ਮੈਪ ਤੇ ਆਪਣੀ ਲੋਕੇਸ਼ਨ ਹੈਗੀ ਹੈ GS turbo.
MOGA.
ਜੇ ਕਿਸੇ ਵੀਰ ਨੇ ਆਉਣਾ ਤਾਂ ਮਤਲਬ GS turbo ਤੇ ਸਰਚ ਕਰਿਓ ਗੂਗਲ ਮੈਪ ਤੇ, ਤੇ ਆਪਣੀ ਲੋਕੇਸ਼ਨ ਆ ਜੂ।
ਜੀ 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 ਜੀ।
ਹਾਂਜੀ।
ਬਾਈ ਜੀ, ਜਿਹੜਾ ਅੱਜ ਹਾਲੈਂਡ ਟਰੈਕਟਰ ਦੇਖ ਰਿਹਾ ਮੈਂ, ਇਹ ਕਿਹੜੀ ਜਗ੍ਹਾ ਤੋਂ ਆਇਆ ਤੇ ਕਿੱਥੋਂ ਆਇਆ ਤੇ ਕਿਹੜੇ ਵੀਡੀਓ ਰਾਹੀਂ ਆਇਆ ਜਾਂ ਕੋਈ ਜਾਣ ਪਛਾਣ ਸੀਗੀ?
ਇਹ ਹਾਂਜੀ, ਭਾਈ ਉਹਨਾਂ ਨੇ ਵੀਡੀਓ ਦੇਖੀ ਹੋਣੀ ਹੈ ਬਾਈ ਉਹਨਾਂ ਨੇ।
ਹਾਂਜੀ ਹਾਂਜੀ। ਬਾਈ ਸਤਿ ਸ਼੍ਰੀ ਅਕਾਲ।
ਬਾਈ ਉਹਨਾਂ ਦਾ ਟਰੈਕਟਰ ਆ।
ਹਾਂ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਦੱਸੋ ਕਿਹੜਾ ਪਿੰਡ ਆਪਣਾ?
ਹਾਂਜੀ ਬਾਈ ਜੀ, ਕਿਹੜਾ ਪਿੰਡ ਆ?
ਮਮਦੋਟ ਤੋਂ ਹੀ, ਫਿਰੋਜ਼ਪੁਰ ਤੋਂ ਅੱਗੋਂ।
ਅੱਛਾ, ਮਮਦੋਟ ਤੋਂ, ਕਿਉਂਕਿ ਮੇਰੇ ਕੋਲ ਵੀ ਇੱਕ ਜਿਹੜਾ ਜੌਂਡੀਅਰ ਖੋਲਿਆ ਮਮਦੋਟ ਤੇ ਖੁੱਲਿਆ ਵਾ, ਬਾਕੀ ਉਹਦੀ ਮੈਂ ਵੀਡੀਓ ਪਾਉਂਗਾ YouTube ਤੇ।
ਹਾਂਜੀ। ਠੀਕ।
ਤੇ ਜਿਹੜਾ ਤੁਹਾਡਾ ਪ੍ਰੋਪਰ ਐਡਰੈਸ ਹੀ ਮਮਦੋਟ ਆ ਜਾਂ ਪਿੰਡ ਆ ਲਾਗੇ ਛਾਗੇ?
ਪਿੰਡ ਆਪਣਾ ਨਾਲ ਪਿੰਡ ਤਰਾਂ ਵਾਲਾ ਪੈ ਜਾਂਦਾ।
ਅੱਛਾ, ਤਾਰਾਂ ਵਾਲਾ ਪਿੰਡ ਆ।
ਹਾਂ।
ਠੀਕ ਹੈ ਠੀਕ ਹੈ। ਤੇ ਬਾਈ ਜੀ, ਤੁਸੀਂ YouTube ਤੇ ਵੀਡੀਓ ਵੇਖੀ ਸੀ ਜਾਂ Facebook ਤੇ ਜਾਂ ਕਿੱਥੇ ਵੀਡੀਓ ਦੇਖੀ ਸੀ ਤੁਸੀਂ ਇਹਨਾਂ ਦੀ? ਅੱਛਾ ਅੱਛਾ ਅੱਛਾ, Instagram ਤੇ।
ਇੰਸਟਾਗ੍ਰਾਮ ਤੇ ਦੇਖੀ ਹੈ। ਹਾਂਜੀ, ਇੰਸਟਾਗ੍ਰਾਮ ਤੇ ਇਹਨਾਂ ਦਾ
ਹਾਂਜੀ
ਅੱਛਾ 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 ਅੱਛਾ, GS turbo ਦੇ ਨਾਂ ਤੇ Instagram ਤੇ ਪੇਜ ਆ।
GS turbo ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਜਿਹੜੇ ਟਰੈਕਟਰ ਹੈ, ਕਿਹੜਾ ਮਾਡਲ ਆ ਬਾਈ ਜੀ ਤੁਹਾਡਾ?
ਇਹ 2023 ਮਾਡਲ ਆ ਜੀ।
ਅੱਛਾ, 2023 ਮਾਡਲ ਆ।
ਹਾਂਜੀ
ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਟਰਾਈ ਦਵਾਉਂਦੇ ਆ। ਤੇ ਬਾਕੀ ਤੁਸੀਂ ਕੰਮ ਕਰਨ ਤੋਂ ਪਹਿਲਾਂ ਤੁਸੀਂ ਵਾਹ ਕੇ ਇਸ ਟਰੈਕਟਰ ਨੂੰ ਦੇਖਿਆ ਸੀ ਜਾਂ ਨਹੀਂ ਦੇਖਿਆ ਸੀ ਤੁਸੀਂ?
ਹਾਂਜੀ ਹਾਂਜੀ, ਜਦੋਂ ਇੱਥੇ ਲੈ ਕੇ ਆਏ ਪਹਿਲਾਂ ਆ ਕੇ ਇਹਨਾਂ ਨੂੰ ਵੀ ਚੈੱਕ ਕਰਾਇਆ ਕਿ ਹਾਂਜੀ ਤੁਸੀਂ ਚੈੱਕ ਕਰੋ ਕਿ ਅਸੀਂ ਇਸ ਕੰਡੀਸ਼ਨ ਤੇ ਤੁਹਾਡੇ ਕੋਲ ਟਰੈਕਟਰ ਲੈ ਕੇ ਆਏ, ਸਾਨੂੰ ਤੁਸੀਂ ਕਿਹੜੀ ਕੰਡੀਸ਼ਨ ਤੱਕ ਦਿੰਦੇ ਹੋ।
ਅੱਛਾ ਅੱਛਾ ਜੀ, ਠੀਕ ਹੈ। ਵੀ ਇਸ ਕੰਡੀਸ਼ਨ ਤੇ ਮਤਲਬ ਇੱਥੇ ਲੀਵਰ ਬੰਨ ਕੇ ਚੱਲਣਾ ਚਾਹੀਦਾ।
ਹਾਂਜੀ।
ਅਸੀਂ ਉਦੋਂ ਇਹਦੀ ਟੈਸਟਿੰਗ ਕੀਤੀ ਸੀ, ਮਤਲਬ ਵੀ ਪਹਿਲੇ ਹਾਈ 'ਚ ਜੇ ਆਪਾਂ ਲੀਵਰ ਸੱਟਦੇ ਆ ਤੇ ਟਰੈਕਟਰ ਘੱਟੋ ਘੱਟ 500-500, 600-600, 700 ਵੀ ਚੱਕਰ ਡ੍ਰੌਪ ਕਰ ਜਾਂਦਾ।
ਠੀਕ ਆ। ਅੱਛਾ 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 ਅੱਛਾ, ਚੱਕਰ ਡ੍ਰੌਪ ਕਰ ਰਿਹਾ। ਤੇ ਚਲੋ ਬਾਕੀ ਅੱਜ ਆਪਾਂ ਹਾਂ
ਹਾਂ, ਬਾਕੀ ਤੀਜਾ ਮੀਡੀਅਮ ਤਾਂ ਇਹ ਲੈਂਦਾ ਹੀ ਨਹੀਂ ਸੀ, ਬੰਦ ਹੋ ਜਾਂਦਾ ਸੀ ਨਾਲ ਹੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਜ਼ਮੀਨ ਪਹਿਲਾਂ ਇਹਨਾਂ ਨੇ ਚੈੱਕ ਕੀਤਾ, ਇੱਥੇ ਚੈੱਕ ਕੀਤਾ ਸੀ ਬਾਈ ਜੀ?
ਹਾਂ, ਇੱਥੇ ਚੱਕ, ਇੱਥੇ ਚੱਕ।
ਅੱਛਾ ਅੱਛਾ, ਤੇ ਇੱਥੇ ਚੱਲਦਾ ਨਹੀਂ ਸੀਗਾ ਕਹਿਣ ਦਾ ਮਤਲਬ।
ਹਾਂਜੀ ਹਾਂਜੀ।
ਤੇ ਚਲੋ ਬਾਈ ਜੀ, ਆਪਾਂ ਦੇਖੀਏ ਟ੍ਰਾਇਲ।
ਚਲੋ ਸੱਜਣੋ, ਬਾਕੀ ਟਰੈਕਟਰ ਦਾ ਟੈਸਟ ਡਰਾਈਵ ਲੈ ਲਿਆ ਤੇ ਸੋ ਆਪਾਂ ਜਿਹੜੇ ਭਰਾ ਨੇ ਇਸ ਟਰੈਕਟਰ ਨੂੰ ਚਲਾਇਆਗਾ, ਸੋ ਉਹਦੇ ਨਾਲ ਗੱਲਬਾਤ ਕਰਾਉਂਦੇ ਆ। ਪਹਿਲਾਂ ਤਾਂ ਬਾਈ ਜੀ ਨੇ ਆਪ ਚਲਾਇਆਗਾ, ਜੋ GS turbo ਤੋਂ ਮਕੈਨਿਕ ਨੇ। ਬਾਈ ਜੀ, ਕਿੱਦਾਂ ਲੱਗਾ ਟਰੈਕਟਰ ਇੱਥੇ ਚਲਾ ਕੇ ਆਪਾਂ ਨੂੰ ਹੁਣ, ਜਦੋਂ ਪਹਿਲਾਂ ਨਾਲੋਂ ਤੇ ਹੁਣ ਵਾਲੇ ਫਰਕ ਦੇ ਵਿੱਚ ਕੀ ਡਿਫਰੈਂਸ ਆ?
ਮਤਲਬ
ਮਤਲਬ
ਡਿਫਰੈਂਸ ਇਹ ਆ ਵੀ ਚਲੋ ਬਾਕੀ ਤਾਂ ਬਾਈ ਹੁਣੀ ਦੱਸਣਗੇ, ਅਸੀਂ ਤਾਂ ਕਹਿਣਾ ਹੀ ਆ ਚੰਗਾ ਹਨਾ ਜੀ, ਵੀ ਗਾਹ ਕਵੇ ਆ, ਗਾਹ ਕਵੇ ਬਾਈ ਹੁਣਾਂ ਤੁਸੀਂ ਵੈਸੇ ਪੁੱਛੋ ਸਹੀ ਤਾਂ।
ਕਹਿੰਦਾ ਘੁਮਿਆਰੀ ਆਪਦਾ ਭਾਂਡਾ ਤਾਂ ਆਪ ਸਲਾਉਂਦੀ ਆ। ਹਾਂ ਠੀਕ ਹੈ।
ਹਾਂਜੀ ਹਾਂਜੀ।
ਤੇ ਹਾਂਜੀ ਬਾਈ ਜੀ, ਕਿੱਦਾਂ ਲੱਗਿਆ ਤੁਹਾਨੂੰ ਟਰੈਕਟਰ ਹੁਣ ਚਲਾ ਕੇ?
ਮੈਂ ਕਿਹਾ ਜੀ ਪੂਰੀ ਤਸੱਲੀ ਹੈ ਜੀ।
ਅੱਛਾ, ਤਸੱਲੀ ਹੈ, ਠੀਕ ਹੈ। ਤੇ
ਮੈਂ ਇਹ ਗੱਲ ਸਿਰਫ ਕਹਿਣਾ ਕਿ ਲਵਾਉਣ ਤੇ ਨਾ ਲਵਾਉਣ ਉਹ ਅਗਲੇ ਦੀ ਮਰਜ਼ੀ ਆ।
ਹਾਂ ਠੀਕ ਆ।
ਮੈਂ ਇਹ ਗੱਲ ਕਹਿਣਾ ਕਿ ਆ ਕੇ ਇੱਕ ਵਾਰ ਚੈੱਕ ਕਰਨ।
ਪਤਾ ਕੀ ਗੱਲ ਆ, ਜੇ ਤੁਹਾਨੂੰ ਕੰਮ ਸਹੀ ਲੱਗੂਗਾ ਫੇਰ ਹੀ ਆਊ।
ਮੇਰਾ ਕੰਮ ਪੂਰਾ ਤਸੱਲੀਦਾਰ ਆ, ਜਿਹੜਾ ਉਹਨਾਂ ਬਾਈਆਂ ਨੇ ਕਰ ਦਿੱਤਾ ਮੈਨੂੰ ਪੂਰੀ ਐਂ ਸੰਤੁਸ਼ਟ ਆ।
ਹਾਂ ਠੀਕ ਹੈ, ਠੀਕ ਹੈ। ਹਾਂ ਅੱਛਾ, ਸੰਤੁਸ਼ਟ ਹੋ ਤੁਸੀਂ?
ਹਾਂਜੀ, ਆਉਣ ਇੱਕ ਨਾ ਆ ਕੇ ਪਹਿਲਾਂ ਚੈਕਿੰਗ ਕਰਕੇ ਵੇਖਣ, ਬਾਕੀ ਆਪਦੇ ਮਰਜ਼ੀ ਆ।
ਕਹਿਣ ਦਾ ਮਤਲਬ ਆਉਣ। ਠੀਕ ਆ, ਮਤਲਬ ਆ ਬਾਕੀ ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਾਈ ਜੀ, ਉਹ ਤਾਂ ਚਲੋ ਹਾਸੇ ਮਜ਼ਾਕ ਦੀਆਂ ਗੱਲਾਂ ਕਰਦੇ ਹਾਂ ਆਪਾਂ।
ਹਾਂਜੀ
ਚਲੋ ਕੰਮ ਪਰਮਾਤਮਾ ਸਭ ਦਾ ਚਲਾਵੇ।
ਹਾਂਜੀ
ਤੇ ਬਾਕੀ ਕਹਿਣ ਦਾ ਮਤਲਬ ਤੁਹਾਨੂੰ ਵਧੀਆ ਲੱਗਿਆ ਕੰਮ?
ਹਾਂਜੀ ਹਾਂਜੀ, ਬਹੁਤ ਵਧੀਆ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਬਾਈ ਜੀ ਨੇ ਵੀ ਚਲਾਇਆ ਟਰੈਕਟਰ।
ਇਹ ਵੀ ਨਹੀਂ ਕਿ ਕੱਲਾ ਵਧੀਆ।
ਹਾਂਜੀ ਬਾਈ ਜੀ, ਕਿੱਦਾਂ ਲੱਗਿਆ ਤੁਹਾਨੂੰ ਚਲਾ ਕੇ?
ਬਹੁਤ ਵਧੀਆ ਸਾਨੂੰ ਟਰੈਕਟਰ ਲੱਗਾ ਹੈ। ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਗੱਲ ਲੱਗੀ ਸਾਨੂੰ।
ਅੱਛਾ ਜੀ,
ਇੱਕ ਤਾਂ ਸਾਡਾ ਟਰੈਕਟਰ 'ਚ ਪੂਰਾ ਸਾਨੂੰ ਹਾਂ ਮਨ ਸੰਤੁਸ਼ਟ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਮਨ ਸੰਤੁਸ਼ਟ ਆ ਮਤਲਬ ਜਿੱਥੇ ਤੁਸੀਂ
ਜਾਂ ਆਪਣੀ ਮੇਰੀ ਨੌਲੇਜ ਪੰਜ ਟਰਾਲਾ ਚਲਾ ਦੇ।
ਹਾਂ।
ਆਪਣੇ ਦੋ।
ਲਗਾ ਬਾਈ ਦੋਨੇ ਲੀਵਰ ਥੱਲੇ ਕਰਕੇ ਚੈੱਕ ਕਰ ਰਿਹਾ ਟਰੈਕਟਰ ਨੂੰ। ਤੇ।